पंजाब पुलिस ने इन कोऑर्डिनेशन विद सेंट्रल एजेंसी हरियाणा पुलिस दिल्ली पुलिस uh, और इंटेलिजेंस एजेंसी जो पंजाब की हैं एक इंटरनेशनल टेरिस मॉड्यूल को बस्ट किया है देखो आज का दिन हमने आपको इसलिए निमंत्रण किया है कि uh, पंजाब पुलिस ने इन कोऑर्डिनेशन विद सेंट्रल एजेंसी हरियाणा पुलिस दिल्ली पुलिस uh, और इंटेलिजेंस एजेंसी जो पंजाब की हैं एक इंटरनेशनल टेरिस मॉड्यूल को बस्ट किया है ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ 25 ਤਰੀਕ ਨੂੰ ਇੱਕ ਬਰਦਾਸਪੁਰ ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡਾ ਅਟੈਕ ਹੋਇਆ ਸੀਗਾ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਅ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ ਕੜੀਨਾ ਕੜੀ ਹਿਊਮਨ ਐਂਡ ਤੇ ਟੈਕਨਿਕ ਐਂਡ ਦੀ ਜੋੜੀ ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਈ ਬੈਡ ਸ਼ਾਜਾਦ ਪੱਟੀ ਜਿਹੜਾ ਟੈਰਿਸਟ ਹੈਗਾ ਔਰ ਇਨਕਲੂਜਨ ਵਿਦ ਜਸ਼ਾਨ ਰਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਤੇ ਉਹਦੇ ਨਾਲ ਇੱਕ ਅਮਨਦੀਪ ਏਲੀਅਸ ਅਮਨ ਪੰਨੂ ਜਿਹੜਾ ਕੀ ਗੁਰਦਾਸਪੁਰ ਦਾ ਨਿਵਾਸੀ ਹੈਗਾ ਉਹਨਾਂ ਨੇ ਇੱਕ ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਛਾਹ ਉੱਤੇ ਇੱਕ ਆ ਸ਼ਾਜੇਸ ਰਜੀਆ ਜਿਸ ਉੱਤੇ ਉਹਨਾਂ ਦੇ ਮਨਸੂਬੇ ਸੀ ਕਿ ਸਰਕਾਰੀ ਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰੇਨੇਡ ਅਟੈਕ ਕਰਨੇ ਤਾਂ ਜੋ ਇੱਕ دہشت ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ ਲਾਣ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ ਉਸ ਦੀ ਲੜੀ ਵਿੱਚ ਜਿਹੜਾ ਜਸ਼ਾਨ ਅਕਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਲਰ ਦਾ ਰਹਿਣ ਵਾਲਾ ਹੈਗਾ ਤੇ ਚਾਹਯਾਤ ਪੱਟੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਰ ਟੈਗ ਹੈ ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ ਇਹ ਜਿਹੜਾ ਅਮਨ ਅਮਨਦੀਪ ਐਕ ਜਿਹੜਾ ਈਲੀ ਸਮਨ ਪੰਨੂ ਕਿਉਂਕਿ ਗਰਦਾਸਪੁਰ ਰਹਿਣ ਵਾਲਾ ਹੈਗਾ ਇਹ 2-3 ਸਾਲ ਪਹਿਲਾਂ ਕਿਉਂਕਿ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਜ਼ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਤਾਦ ਨੂੰ ਅੰਜਾਮ ਦਿੰਦੇ ਆ ਉਹ ਇਹਨਾਂ ਕੋਲੇ ਬਾਹਰ ਬੈਠੇ ਜਿਹੜੇ ਵਿਦੇਸ਼ੀ ਜਾ ਸ਼ਯਾਦ ਪੱਟੀ ਤੇ ਜਸ਼ਾਨ ਅਫਤਰ ਇਹਨਾਂ ਨੂੰ ਇਸ ਮੋਡਿਊਲ ਨੂੰ ਜਿਹੜੇ ਕੀ ਫੂਡ ਸੋਰਸ ਜਿਹੜੇ ਕੀ ਅਮਨਦੀਪ ਰਿਕਰੂਟ ਕਰਦਾ ਉਹਨਾਂ ਨੂੰ ਹੈਂਡ ਗ੍ਰੇਨੇਡ ਸਪਲਾਈ ਕਰਦੇ ਨੇ ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰੇਨੇਡ ਇੱਕ ਇੱਕ ਸੋਜੀ ਸਾਜੀ ਸਪੌਂਸਪਰੇਸੀ ਦੇ ਤਹਿਤ ਬਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਫਿਰ ਉਸ ਤੋਂ ਬਾਅਦ ਇਹ ਸੀਗਾ ਇਹਨਾਂ ਦਾ ਅਪਰਚ ਪਲਾਨ ਇਹ ਸੀਗਾ ਕਿ 4-5 ਦਿਨਾਂ ਦੇ ਅਕਵੇ ਦੇ ਵਿੱਚ ਅਸੀਂ ਦੂਸਰਾ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦੇਵਾਂਗੇ ਅਸੀਂ ਜਦੋਂ ਕੀ ਪਹਿਲਾ ਜਦੋਂ ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਉਰਦਾਸਪੁਰ ਥਾਣੇ ਦੇ ਉੱਤੇ ਉਹਦੇ ਨਾਲ ਜਦੋਂ ਹਿਮਨੈਂਟ ਤੇ ਖੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਆ ਜਿਹਦੇ ਵਿੱਚ ਇੱਕ ਗੁਰਦੇਤ ਸਿੰਘ ਉਰਦਾਸਪੁਰ ਦਾ ਰਹਿਣ ਵਾਲਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਪ੍ਰਦੀਪ ਐਜਵਾ ਜਿਹੜਾ ਇਹ ਹਾਰਪੁਰ ਦਾ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ ਉਹਦੇ ਵਿੱਚ ਇਹ ਸਾਰੇ ਜਿਹੜਾ ਜਿਹੜੇ ਬੰਦੇ ਜਿਹੜਾ ਮੋਡਿਊਲ ਹੈ ਉਹ ਸਾਰਾ ਅਨਰੀਵਲ ਹੁੰਦਾ ਸਾਰੀ ਗੱਲ ਸਾਹਮਣੇ ਆਉਂਦੀ ਹੈ ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਇਹ ਵਿਜੇ ਪ੍ਰਜਾਪਤੀ ਹੈ ਜਿਹੜਾ ਕਿ ਗਵਾਲੀਅਰ ਦਾ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ ਹਰਗੁਣਾ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ ਉਸਨੇ ਇੱਕ ਇੱਕ ਉਸਦੇ ਤੀਸਰੇ ਸਾਥੀ ਨੇ ਜਿਸ ਦੀ ਪਹਿਚਾਣ ਕਰ ਲਈਤੀ ਗਈ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈ ਇਡੈਂਟੀਟੀ ਡਿਸਕਲੋਸ ਨਹੀਂ ਕਰ ਸਕਦਾ ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਦੂਸਰਾ ਜਿਹੜਾ ਮੋਡਿਊਲ ਸੀਗਾ ਉਸ ਨੂੰ ਸਾਨੂੰ ਇੱਕ ਸਾਡੇ ਕੋਲੇ ਕਿਉਂਕਿ ਇਸੀ ਇਹ ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਪ੍ਰੀਤਨ ਨੂੰ ਤੇ ਪ੍ਰਦੀਪ ਨੂੰ ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਬਹੁਤ ਕਾਫੀ ਪਤਾ ਲੱਗ ਗਿਆ ਸੀਗਾ ਇਦਰੋਂ ਸਾਨੂੰ ਇੱਕ ਪ੍ਰੋਸੇਸ ਉਤਰਾ ਤੋਂ ਇਹ ਗੱਲ ਪਤਾ ਲੱਗੀ ਕਿ ਉਹ 30 ਦੇ ਇੱਕ ਦੀ ਦਰਮਿਆਨੀ ਰਾਤ ਨੂੰ ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀ ਕਿ ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਡ ਸੱਟਾਂਗੇ ਉਸ ਤੋਂ ਬਾਅਦ 4-5 ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਨੇਡ ਅਟੈਕ ਕਰਾਂਗੇ ਉਸ ਨੂੰ ਅੰਜਾਮ ਦੇਣ ਲਈ ਇਹ ਬਰਦਾਸਪੁਰ ਪਹੁੰਚਦੇ ਨੇ ਪ੍ਰੋਸੇਸ ਉਤਰਾ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਇਹਨਾਂ ਨੂੰ ਬਰਦਾਸਪੁਰ ਮਕੇਰੀਆਂ ਰੋਡ ਦੇ ਟਰੈਪ ਲਾਇਆ ਜਾਂਦਾ ਉੱਥੇ ਕਹਾਂਜੀ ਉਸ ਏਰੀਆ ਦੇ ਵੀ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ ਉਸ ਤੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਉਹ ਇਹ ਬਿਨਾਂ ਅਨਪ੍ਰਵੋਕਤ ਤਾਬੜ ਤੋੜ ਫਾਇਰਿੰਗ ਪੁਲਿਸ ਤੇ ਉੱਤੇ ਕਰਦੇ ਆ ਇਹਦੀ ਅਚੈਂਜ ਆਫ ਫਾਇਰ ਜਿਸ ਦਾ ਆਪਣੀ ਜਨ ਹਿੱਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਟਰੀ ਫਾਇਰ ਕੀਤਾ ਜਾਂਦਾ ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਇੱਕ ਪੁਸ਼ ਜਿਨ੍ਹਾਂ ਦੀ ਆਇਡੈਂਟੀਟੀ ਸੀਗੀ ਉਹ ਜਿਹੜੇ ਦੋਨੋਂ ਤਲਵਾੜੇ ਹਾਰਪੁਰ ਦੇ ਰਹਿਣ ਵਾਲੇ ਨੇ ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵੱਖਰਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮੁਲਾਜਾ ਕੀਤਾ ਜਾਂਦਾ ਤਾਂ ਇਹਨਾਂ ਕੋਲੋਂ ਇੱਕ P86 ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅੱਜ ਜਫੂਸ ਕਰਤਾ ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਨ ਮੋਡਿਊਲ ਹੈ ਜਿਹੜਾ ਕਿ ਦੇਸ਼ ਦੇ ਵਿੱਚ ਰਾਜਤਾ ਫਲਾਨ ਲਈ ਸક્રિય ਹੋਇਆ ਸੀ ਉਸ ਨੂੰ ਬਸਟ ਕੀਤਾ ਹੈਗਾ ਹੋਰ ਜਿਹੜੀਆਂ ਅਨਸਖਾਮੀ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਰੋਕਿਆ ਹੈਗਾ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਣਗੀਆਂ ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ ਪੁਲਿਸ ਸੈਂਟਰਲ ਏਜੰਸੀਜ਼ ਹਰਿਆਣਾ ਪੁਲਿਸ ਪੰਜਾਬ ਪੁਲਿਸ ਜਾਂ ਇੰਟੈਲੀਜੈਂਸ ਜੈਂਸੀਸ ਆਫ ਪੰਜਾਬ ਨੇ ਬਹੁਤ ਰਲ ਮਿਲ ਕੇ ਇਸ ਨੂੰ ਜਾਮ ਦਿੱਤਾ बिकॉज ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਏਡਾ ਵੱਡਾ ਹਾਸਾ ਆਈਐਸਆਈ ਸਪான்ਸਰਡ ਪਾਰਟੀਸਟਾਨ ਨੇ ਜਾਮ ਦਿੱਤਾ ਉਸੇ ਦੀ ਲੜੀ ਦੇ ਵਿੱਚ ਇਹ ਇੱਕ ਇਹ ਮੋਡੂਲ ਸੀਗਾ ਜਿਸ ਨੂੰ ਅਸਲੀ ਬੜੀ ਸਕਸੈਸਫੁਲੀ ਬਸਟ ਕੀਤਾ ਸਰ ਕੋਲ ਕਿਨੇ ਜਣੇ ਫੜੇ ਗਏ ਆ ਜਿਹੜਾ ਇਹਦੇ ਵਿੱਚ ਪੁੱਲ ਜਿਸ ਤਰ੍ਹਾਂ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਅਸੀਂ ਦੋ ਅਰੈਸਟਾ ਕੀਤੇ ਸੀ ਪ੍ਰਦੀਪ ਤੇ ਪ੍ਰਦੀਪ ਜਿਵੇਂ ਮੈਂ ਆਪ ਨੂੰ ਦੱਸਿਆ ਉਹਨਾਂ ਦੀ ਗਾਂਹ ਪੁੱਛਗੇਜ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰਦੇ ਕੀਤੇ ਜਾ ਚੁੱਕੇ ਨੇ ਹਰਗੁਨ ਫ੍ਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਕੁਆਡਿਅਰ ਵਾਲਾ ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡਿਊਲ ਵਿੱਚ ਸੀਗਾ ਹੀ ਹੀ ਹੈਸ ਬੀਨ ਆਇਡੈਂਟੀਫਾਈਡ ਟੀਮ ਨੇ ਡਿਸਪੈਚ ਕਰ ਦਿੱਤੀ ਹੈਗੇ ਉਹਨੂੰ ਅਰੈਸਟ ਕਰਨ ਲਈ ਬਟ ਆਈ ਕੈਨਟ ਡਿਸਕਲੋਸ ਹਿਸ ਆਇਡੈਂਟੀ ਜਿਹੜਾ ਸੈਕੰਡ ਮੋਡਿਊਲ ਸੀਗਾ ਉਹਦੇ ਵਿੱਚ ਨਵੀਨ ਅਤੇ ਕੁਸ਼ ਨੂੰ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜਿਉਂ ਅੱਜ ਪਰਮੈਨੀ ਰਾਤ ਨੂੰ ਸਾਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਤਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ 132 ਬੋਰ ਦੀ ਪਿਸਤੌਲ ਬਰਾਮਦ ਹੋਈ ਹੈ ਜਿਵੇਂ ਮੈਂ ਦੱਸਿਆ 1 ਪੀ 86 ਹੈਂਡ ਗ੍ਰਨੇਡ ਚਾਈਨਸ ਮੇਡ ਵੀ ਉਹਨਾਂ ਤੋਂ ਰਿਕਵਰ ਹੋਇਆ